ਦੀਨਾਨਗਰ ਦੇ ਪਿੰਡ ਮਗਰਾਲਾ ਵਿੱਚ ਪਰਾਲੀ ਨੂੰ ਅਚਾਨਕ ਅੱਗ ਲੱਗਣ ਕਰਕੇ ਗੁੱਜਰ ਭਾਈਚਾਰੇ ਦਾ ਹੋਇਆ ਨੁਕਸਾਨ। ਅੱਜ ਦਿਨ ਸ਼ੁੱਕਰਵਾਰ ਸਮਾਂ ਕਰੀਬ ਚਾਰ ਵਜੇ ਦੀਨਾਨਗਰ ਦੇ ਪਿੰਡ ਮਗਰਾਲਾ ਵਿੱਚ ਅਚਾਨਕ ਪਰਾਲੀ ਨੂੰ ਅੱਗ ਲੱਗ ਗਈ, ਜਿਸ ਦੇ ਨਾਲ ਗੁੱਜਰ ਭਾਈਚਾਰੇ ਦਾ ਕਾਫੀ ਨੁਕਸਾਨ ਹੋਇਆ ਹੈ। ਗੁੱਜਰ ਭਾਈਚਾਰੇ ਨੇ ਕਿਹਾ ਕਿ ਮੌਕੇ ਤੇ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਬੁਲਾ ਕੇ ਅੱਗ ਤੇ ਕਾਬੂ ਪਾਇਆ ਗਿਆ ਹੈ, ਪਰ ਕਾਫੀ ਨੁਕਸਾਨ ਹੋਇਆ ਹੈ ਕਿਉਂਕਿ ਅੱਗ ਦੇ ਨਾਲ ਕਾਫੀ ਪਰਾਲੀ ਸੜ ਚੁੱਕੀ ਹੈ। ਉਸਨੇ ਕਿਹਾ ਕਿ ਇਹ ਅੱਗ ਕਿਸ ਤਰ੍ਹਾਂ ਲੱਗੀ, ਅਜੇ ਤੱਕ ਇਸ ਦਾ ਕੋਈ ਖੁਲਾਸਾ ਨਹੀਂ ਹੋ ਪਾਇਆ।
ਪਤਾ ਨਹੀਂ ਲੱਗਾ, ਅਚਾਨਚੱਕ ਹੀ ਅ- ਅੱਗ ਨਿਕਲਦੀ ਦੇਖੀ ਅਸੀਂ।
ਹੂੰ।
ਹਾਂਜੀ।
ਤੇ ਕੀ ਅੱਗ ਲੱਗੀ ਕਿਹਨੂੰ ਹੈ?
ਅੱਗ ਪਰਾਲੀ ਨੂੰ ਲੱਗੀ ਹੈ ਤੇ ਜ- ਜਿੱਦਾਂ ਸਾਨੂੰ ਬੱਚਿਆਂ ਨੇ ਆਖਿਆ ਵੀ ਪਰਾਲੀ ਨੂੰ ਅੱਗ ਲੱਗ ਗਈ, ਅਸੀਂ ਦੌੜਦੇ ਆ ਗਏ, ਆ ਕੇ ਲੱਗੇ ਲ- ਬੁਝਾਉਣ ਤੇ ਬੁਝੀ ਨਹੀਂ।
ਅੱਛਾ। ਤੇ ਗੱਡੀ ਆਈ ਆ ਪਾਣੀ ਵਾਲੀ?
ਗੱਡੀ ਆਈ ਜੀ।
ਫਾਇਰ ਬ੍ਰਿਗੇਡ ਵਾਲੀ?
ਹਾਂਜੀ, ਆਈ ਜੀ।
ਅੱਛਾ, ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਇਹ, ਇਹ ਕੋਈ ਸੱਠ ਸੱਤਰ ਹਜ਼ਾਰ ਦੀ ਪਰਾਲੀ ਸੀ ਜਿਹੜੀ ਸਾਰੀ ਸੜ ਗਈ।
ਸੜ ਗਈ।